Hey guys, ਸਾਰਿਆਂ ਨਾਲੋਂ ਪਹਿਲਾਂ ਸਾਰਿਆਂ ਨੂੰ ਹੱਥ ਜੋੜ ਕੇ ਪਿਆਰ ਭਰੀ ਸਤਿ ਸ਼੍ਰੀ ਅਕਾਲ। I just feel honored to share a great news with you. ਮੈਨੂੰ ਬਹੁਤ ਮਾਣ ਮਹਿਸੂਸ ਹੋ ਰਿਹਾ ਤੁਹਾਡੇ ਨਾਲ ਇੰਨੀ ਵੱਡੀ ਮਾਣ ਵਾਲੀ ਗੱਲ ਸ਼ੇਅਰ ਕਰਨ ਲੱਗਿਆ। ਘੜੀਆਂ ਦਾ ਇੱਕ ਬਹੁਤ ਹੀ ਵੱਡਾ ਬ੍ਰਾਂਡ, ਇੱਕ ਸਟੇਟਸ ਸਿੰਬਲ Jacob & Co, ਉਹਨਾਂ ਨੇ ਮਹਾਰਾਜਾ ਰਣਜੀਤ ਸਿੰਘ ਦੀ ਲੈਗੇਸੀ ਨੂੰ ਤੇ ਸਿੱਖ ਧਰਮ ਦੀ ਲੈਗੇਸੀ ਨੂੰ ਰਿਪਰੈਜ਼ੈਂਟ ਕਰਨ ਦੇ ਲਈ, ਆਨਰ ਕਰਨ ਦੇ ਲਈ ਇੱਕ ਘੜੀ, ਇੱਕ ਵਾਚ ਰਿਲੀਜ਼ ਕੀਤੀ ਹੈ, ਜਿਹਦਾ ਨਾਮ ਹੈ Jacob & Co Shere Punjab Special Edition. Guys, further on, when you will see the left side of the watch, ਜੋ ਤੁਸੀਂ ਘੜੀ ਦੇ ਖੱਬੇ ਪਾਸੇ ਦੇਖੋਗੇ ਤਾਂ ਤੁਹਾਨੂੰ ਇੱਕ ਓੰਕਾਰ ਦਾ ਸਿੰਬਲ ਤੇ ਨਾਲ ਇੱਕ ਓੰਕਾਰ ਲਿਖਿਆ ਨਜ਼ਰ ਆਊਗਾ। And when you see on the right side, ਤੁਹਾਨੂੰ ਉੱਥੇ ਸਤਿ ਸ਼੍ਰੀ ਅਕਾਲ ਲਿਖਿਆ ਨਜ਼ਰ ਆਊਗਾ, ਇੱਕ ਖੰਡੇ ਦਾ ਸਿੰਬਲ ਨਜ਼ਰ ਆਊਗਾ ਤੇ ਇੱਕ ਦਹਾੜਦਾ ਹੋਇਆ ਸ਼ੇਰ ਨਜ਼ਰ ਆਊਗਾ। According to me, guys, to get a recognition at this level for the Sikhism religion and the greatest king who ever lived on this earth, Maharaja Ranjit Singh, ਆਪਦੇ ਆਪ 'ਚ ਇੱਕ ਬਹੁਤ ਵੱਡੀ ਗੱਲ ਆ। But the most shocking thing to me, the Jacob & Co is the most luxury brand of all time. The people who considered among the best, like Cristiano Ronaldo, Neymar Jr., Conor McGregor, Lionel Messi, Salman Khan, ਜਿਹੜੇ ਵੀ ਤੁਹਾਡੇ ਫੇਵਰਟ ਸੈਲੀਬ੍ਰਿਟੀ ਆ, ਤੁਸੀਂ ਹਮੇਸ਼ਾ ਉਹਨਾਂ ਦੇ ਗੁੱਟ ਤੇ Jacob & Co ਦੀ ਘੜੀ ਬੰਨੀ ਦੇਖੋਗੇ। Jacob & Co ਦੀਆਂ ਹੋਰ ਵੀ ਬਹੁਤ ਸਾਰੀਆਂ ਘੜੀਆਂ ਜੋ ਮੋਸਟ ਪਪੂਲਰ ਆ, the Godfather watch, the Cristiano watch, the Bugatti Chiron watch, the Lionel Messi watch, the Barcelona watch, ਬਹੁਤ ਸਾਰੀਆਂ ਘੜੀਆਂ Jacob & Co ਨੂੰ ਦੀ ਮੋਸਟ ਲਗਜ਼ਰੀ ਬ੍ਰਾਂਡ ਬਣਾਉਂਦੀਆਂ ਹੈ। ਤੇ ਇੰਨੇ ਵੱਡੇ ਬ੍ਰਾਂਡ ਵੱਲੋਂ ਇੰਨੇ ਵੱਡੇ ਵਰਲਡ ਲੈਵਲ ਤੇ ਸਿੱਖ ਧਰਮ ਨੂੰ ਇੱਕ ਰੈਕਗਨਾਈਜੇਸ਼ਨ ਮਿਲਣੀ ਇੱਕ ਬਹੁਤ ਵੱਡੀ ਮਾਣ ਵਾਲੀ ਗੱਲ ਹੈ। ਤੇ ਆਪਣੇ ਪੰਜਾਬ ਦੇ ਤੁਹਾਡੇ ਸਾਰਿਆਂ ਦੇ ਫੇਵਰਟ ਸਿੰਗਰ ਚੀਮੇ ਬਾਈ ਨੇ ਵੀ ਆਪਣੇ ਗਾਣੇ ਦੇ ਵਿੱਚ Jacob & Co ਦਾ ਜ਼ਿਕਰ ਕੀਤਾ ਹੋਇਆ ਹੈ।
ਰੋਲੀਆਂ ਦੀ ਲੈਣ ਛੇਤੀ ਗੋਡੇ ਉੱਤੇ ਬੰਨੂਗਾ ਮੈਂ Jacob & Co.
Jacob & Co brand ਆ ਜੋ 1986 ਦੇ ਵਿੱਚ ਲਾਂਚ ਕਰ ਦਿੱਤਾ ਗਿਆ ਸੀਗਾ, ਪਰ ਜਿਹੜੀ ਇਹਨਾਂ ਦੀ ਘੜੀਆਂ ਦੀ ਪਹਿਲੀ ਕਲੈਕਸ਼ਨ ਸੀ, ਉਹ 2002 ਦੇ ਵਿੱਚ ਆ ਕੇ ਰਿਲੀਜ਼ ਕੀਤੀ ਗਈ ਸੀ। ਇਹਨਾਂ ਦੀ ਪਹਿਲੀ ਘੜੀ ਦਾ ਨਾਮ ਫਾਈਵ ਟਾਈਮ ਜ਼ੋਨ ਸੀਗਾ। ਇਹਨਾਂ ਦੀਆਂ ਹੋਰ ਵੀ ਬਹੁਤ ਸਾਰੀਆਂ ਘੜੀਆਂ ਜਿਨ੍ਹਾਂ ਬਾਰੇ ਤੁਸੀਂ ਆਮ ਇੰਟਰਨੈਟ ਤੇ ਸੁਣਦੇ ਤੇ ਦੇਖਦੇ ਰਹਿੰਦੇ ਹੋਵੋਗੇ। ਤੇ ਇੱਕ ਵਾਰ ਫਿਰ ਤੋਂ ਧੰਨਵਾਦ ਸਾਡੇ ਸਾਰੇ ਪੰਜਾਬ ਵੱਲੋਂ, ਮੇਰੇ ਵੱਲੋਂ Jacob & Co ਨੂੰ ਤੇ ਬਸ ਸਾਰੇ ਪੰਜਾਬ ਨੂੰ ਬਹੁਤ ਹੀ ਜ਼ਿਆਦਾ ਵੱਡੇ ਪੱਧਰ ਤੇ ਬਹੁਤ ਹੀ ਵਧਾਈਆਂ ਤੁਹਾਨੂੰ, ਬਹੁਤ ਹੀ ਜ਼ਿਆਦਾ ਤੁਹਾਨੂੰ ਮੁਬਾਰਕਾਂ ਨੇ ਵਰਲਡ ਲੈਵਲ ਤੇ ਰੈਕਗਨਾਈਜੇਸ਼ਨ ਮਿਲਣ ਦੇ ਲਈ। ਤੇ ਇੱਦਾਂ ਦੀਆਂ ਹੋਰ ਵੀਡੀਓ ਵੇਖਣ ਦੇ ਲਈ ਮੇਰੇ ਇੰਸਟਾਗ੍ਰਾਮ ਅਕਾਊਂਟ ਨੂੰ ਫੋਲੋ ਕਰ ਲਓ ਤੇ YouTube channel ਨੂੰ ਸਬਸਕ੍ਰਾਈਬ ਕਰ ਲਓ। Peace out.